ਬਟਾਲਾ ਦੇ ਵਿੱਚੋਂ ਡੇਰਾ ਰੋਡ ਤੇ ਗੋਲੀਆਂ ਚੁੱਲਣ ਦੀ ਘਟਨਾ ਸਾਹਮਣੇ ਆਈ ਹੈ ਇਸ ਦੇ ਵਿੱਚ ਜਸਜੀਤ ਉਰਫ ਟਿੰਪੀ ਨਾਮਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਜਾਣਕਾਰੀ ਮੁਤਾਬਕ ਗੱਡੀ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਜਸਜੀਤ ਜਦੋਂ ਆਪਣੀ ਗੱਡੀ ਦੇ ਵਿੱਚੋਂ ਉਤਰਦਾ ਤਾਂ ਉਹਨਾਂ ਹਮਲਾਵਰਾਂ ਦੇ ਵੱਲੋਂ ਜਸਜੀਤ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਮ੍ਰਿਤਕ ਮਾਨਗਰ ਬਟਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਂਚ ਵਿੱਚ ਦੱਸਿਆ ਕਿ ਡੇਰਾ ਰੋਡ ਉ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀ ਮਾਰ ਕੇ ਇੱਕ ਵਿਅਕਤੀ ਜਸਜੀਤ ਸਿੰਘ ਵਾਸੀ ਮਾਨ ਨਗਰ ਬਟਾਲਾ ਦਾ ਕਤਲ ਕਰ ਦਿੱਤਾ ਗਿਆ ਹੈ ਪੁਲਿਸ ਵੱਲੋਂ ਜਾਂਚ ਪਹਾਲ ਕੀਤੀ ਜਾ ਰਹੀ ਹੈ ਮੁੱਢਲੀ ਜਾਣਕਾਰੀ ਮੁਤਾਬਕ ਮੋਟਰਸਾਈਕਲ ਉੱਪਰ ਸਵਾਰ ਚਾਰ ਅਣਪਛਾਤੇਆਂ ਦੇ ਵੱਲੋਂ ਗੋਲੀਆਂ ਚਲਾ ਕੇ ਕਤਲ ਕੀਤਾ ਗਿਆ ਸਰਜੀਤ ਕੋ ਅੱਛਾ ਜੀ ਮੇਰਾ ਇੱਕ ਬੋਤਲਾ ਮੇਰੀਆਂ ਦੋ ਕੁੜੀਆਂ ਨਹੀਂਆਂ ਦੋ ਕੁੜੀਆਂ ਆਈ ਇਹਨੂੰ ਕੀ ਕਰਾਂ ਲੈ ਜਾੜਾ ਕਿਰਦੇ ਨਾਲ ਗਿਆ ਇੱਥੇ ਤੇ ਮਹੂਰਤ ਸੀ ਕੋਠੀ ਦਾ ਉਹ ਤੋਆ ਇਥੇ ਆ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਦਾ ਚਾਹ ਬਣਾ। ਮੈਂ ਕਿਹਾ ਚਾਹ ਪਈਂ ਆ ਆ। ਮੈਂ ਚਾਹ ਸੋਣ ਆਏ ਫੋਨ ਚੁਪਿਆ। ਇਥੋਂ ਮੁੰਡਾ ਗਿਆ ਕਿ ਚਾਚਾ ਨੂੰ ਗੋਲੀਆਂ ਮਾਰਨਾ ਕਿਹਦੇ? ਮਰ ਗਿਆ। ਕਿੰਨੇ ਪਰਿਵਾਰ ਕਿੰਨੇ ਰਿਸ਼ਤੇ ਤੁਸੀਂ? ਅਈ ਮੇਰਾ ਪਰਿਵਾਰ ਬਹੁਤ ਵੱਡਾ ਵਾ ਜੁਆਇੰਟ ਫੈਮਲੀ ਆ ਦੀ। ਅੱਜ ਉਸਦੇ ਜਿੰਨਾ ਦੀ ਮੌਤ ਹੋਈ ਹੈ। ਇਹ ਇੱਕ ਬਣੀ ਚੁਆਏ ਸੀ। ਇਹ ਬੰਦੇਦਾਰੀ ਕਰਦੇ ਆ, ਜਿਆਦੀ ਬੱਤਰ ਘਾਦੇ, ਪੇੜ ਦਾ ਕੰਮ ਕਰਦੇ। ਬਾਏ 15 ਅੱਜ ਕਿਤੋਂ ਆਏ ਤੁਸੀਂ ਕਿੱਨੇ ਜਿਹੜੇ ਆਈ ਤਿੰਨੇ ਆੜੇ ਗੱਡੀ ਤੇ ਇਸ ਤਰ੍ਹਾਂ ਗੱਡੀ ਜਨਮ ਉੱਤਰ ਕੇ ਮਿਲਦਾ ਪਿਆ ਇਹਦਾ ਨਾਮ ਆ ਦੀਪਾ ਅੱਜ ਕੋਠੀ ਦਾ ਮੂਰਤ ਕੇਦਾ ਤੇ ਘਰ ਦੋਸਤ ਦੇ ਘਰ ਆਇਓ ਮਰਵਾ ਮਰਵਾ ਦਾ ਪੁੱਤ ਹਲੇ ਉੱਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚ ਇੱਥੇ ਥੋੜੀ ਬਾਹਰ ਨੂੰ ਇਹਦੇ ਕੋਈ ਪਾਣੀ ਹੋ ਗਈ ਮੈਨੂੰ ਦੱਸ ਕਿੰਨੇ ਥੜਿਆ ਸੀ ਮਾਰੇ ਨੂੰ

ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ? ਉਹ ਜੱਸ ਜੀ ਸਿੰਘ ਤੇ ਇੱਥੇ ਕਰਦੇ ਬੈਠੇ ਹੋ। ਇੱਥੇ ਕੋਈ ਗੱਡੀ ਜੁੱਤਰੇ ਆ ਵੀਰੋ ਜੀ ਨਾਲ ਆਇਆ ਹੋਏਗਾ। ਹਾਂਜੀ ਤੇ ਕਿੰਨੇ ਜਣੇ ਆਏ? ਉਹ ਚੁਕਨੇ ਨੇ। ਦੋ ਮੋਟਰਸਾਈਕਲ ਚਾਰ ਜਣੇ ਸੀ ਉਹ। ਕਿੰਨੀਆਂ ਗੋਲੀਆਂ ਚੱਲੀਆਂ? ਲੋਈਆਂ ਪੰਜ ਛੇ ਚੱਲੀਆਂ ਮੈਂ ਇੱਥੇ। ਕੀ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ? ਆਹ ਨਾ ਘਰ ਨਾਲ ਹੀ ਲੋਕਲ ਇਸ ਮਾਨਗਰ। ਅੱਛਾ। ਹਾਂਜੀ ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਦਾ ਕੋਈ ਲਾਗ ਨਾ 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 ਕਿਸੇ ਦਾ ਹੈ ਨਹੀਂ ਆ। ਨਾ ਅੱਛਾ ਤੇ ਇਹ ਕਿੱਥੋਂ ਆਏ ਸੀ? ਏ ਇਧਰ ਕੋ ਉਧਰ ਗਿਆ ਮੈਂ ਮੈਂ ਗਿਆ ਇਹ ਕੋ ਮੁੰਡਿਆਂ ਕੋ ਲੈ ਗਿਆ ਯਾਦ ਕੀ ਕੰਮ ਕਰਦੇ ਪਰਵਾਦ ਤੂੰ ਪੇਂਟ ਦਾ ਕੰਮ ਕਰਦਾ ਜੋ ਪਰਵਾਦ ਤੇ ਆਪਾਂ ਤਿੰਨ ਬਰਦਰ ਆ ਇੱਕ ਬਿਆਰੀ ਫੌਜੀ ਆ ਆਰਮੀ ਚ ਅੱਛਾ ਤੇ ਇਹ ਵਿਆਹ ਦੇ ਕੋਣ ਨਹੀਂ ਇਹ ਬੇ ਦੋ ਬੱਚੇ ਇਹਨਾਂ ਦੇ ਅੱਛਾ ਹਾਂਜੀ ਤੇ ਇੱਥੇ ਘਰ ਉੱਤੇ ਹੀ ਵਸਦੇ ਹਾਂਜੀ ਘਰ ਉੱਤੇ ਘਰ ਜਾਣ ਵਾਤੇ ਦੇਖੋ ਫੋਟੋ ਚੱਲੇ ਡੇਰਾ ਰੋਡ ਤੋਂ ਗੋਲੀ ਚੱਲੀ ਹੈ ਹਾਂ ਹੁਣੇ ਇਤਲਾਹ ਮਿਲਦੀ ਸੀ ਜੀ ਇੱਥੇ ਕੋਈ ਵੀ ਜਿਵੇਂ ਨਾਦਾ ਬੜਾ ਜੀ ਸੰਗ ਨੂੰ ਕੋਈ ਅਨੁਭਵੀ ਅ ਤੇ ਗੋਲੀ ਮਾਰ ਕੇ ਮੌਕੇ ਤੇ ਪਹੁੰਚੇ ਇੱਥੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ਲ ਤੋਂ ਲੋਕ ਕਹਿੰਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਣੇ ਸੀ ਉਹ ਕਰਕੇ ਤੇ ਡੇਹਰਾ ਰੋਡ ਵੱਲ ਚੱਲੇ ਅਸੀਂ ਟੀਮਾ ਲਗਾਤੀਆਂ ਕਿ ਅਸੀਂ ਕਰ ਦੇਗਾ